ਨਸ਼ਾ ਲਾਗਾ ਜੋ ਹੈ ਨਾ ਗੁਰਮੁਖਾਂ ਦਾ ਇਹ ਹਰ ਹਰ ਪਿੰਡ ਨੂੰ ਹਰ ਪੰਚਾਇਤ ਨੂੰ ਕਰਨਾ ਚਾਹੀਦਾ ਤੇ ਜਿਸ ਤਰ੍ਹਾਂ ਪਹਿਲਾਂ ਮੈਂ ਇੰਤੀ ਕੀਤੇ 500 700 ਬੂਟਿਆਂ ਦਾ ਗੱਲ ਨਹੀਂ ਬਣਨੀ ਇਹ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੱਗਣਗੇ ਤਾਂ ਕੀ ਵਾਤਾਵਰਣ ਦਾ ਸੁਧਾਰ ਹੋ ਸਕਦਾ ਕੀ ਵੱਡਾ پلان ਉਲੀਕਣਾ ਹੋਵੇ ਉਹਦੇ ਵਾਸਤੇ ਪਹਿਲਾਂ ਛੋਟੇ ਛੋਟੇ ਉਦਮ ਕਰਨੇ ਪੈਂਦੇ ਨੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆਸ ਕਰਦਾ ਵੀ ਬਾਕੀ ਦੇ ਵੀ ਇਲਾਕਾ ਦੇ ਵਸਨੀਕਾਂ ਨੂੰ ਪ੍ਰੇਰਣਾ ਦੇ ਕੇ ਇਸ ਖੇਤਰ ਦੇ ਵਿੱਚ ਆਪਣੀ ਸੇਵਾ ਵਾਸਤੇ ਯੋਗਦਾਨ ਪਾਉਣਾ। ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਜਿਵੇਂ ਬਾਤ ਆਵਾਤਾਵਾਂ ਨੂੰ ਦੁਸਤ ਹੁੰਦੇ ਆ ਗਰਮੀ ਮੈਂ ਤਾਂ ਆਪਣਾ ਮੈਸੇਜ ਦੇ ਤਾ ਜੀ ਹਰੇਕ ਪਿੰਡ ਦੀ ਪੰਚਾਇਤ ਕੋਲੇ ਆਪਣੀਆਂ ਜ਼ਮੀਨਾਂ ਪਈਆਂ ਨੇ। ਜੇ ਆਪਾਂ ਕਿਸੇ ਨੂੰ ਇਹ ਕਹਿ ਸਕਦੇ ਕੋਟੂ-ਕਟ ਪੰਚਾਇਤ ਤਾਂ ਇਹ ਕੰਮ ਕਰ ਸਕਦੀਆਂ ਨੇ ਵੀ ਜਿਹੜੀ ਆਪਣੀ ਪੰਚਾਇਤੀ ਜ਼ਮੀਨਾਂ ਉੱਚ ਬੂਟੇ ਲਾਓ ਔਰ ਕੁਝ ਨਾ ਕਰੋ। ਇਸ ਦੇ ਨਾਲ ਬਹੁਤ ਫਰਕ ਪੈ ਜੂਗਾ। ਸਰਕਾਰ ਵੱਲੋਂ ਵੀ ਕਿਹਾ ਮੋਟਰ ਤੇ ਵੀ ਚਾਰ-ਚਾਰ ਬੂਟੇ ਲਗਾਉਣੇ ਜ਼ਰੂਰੀ। ਬੂਟੇ ਤਾਂ ਹਜ਼ਾਰਾਂ ਦੀ ਗਿਣਤੀ ਇਹ ਲਗਾਉਣੇ ਚਾਹੀਦੇ ਨੇ। ਚਲੋ ਵੀ ਠੀਕ ਹੈ ਉਹਨਾਂ ਨੇ ਕੋਈ ਕੈਲਕੂਲੇਸ਼ਨ ਕੀਤੀ ਹੋਣੀ ਹੈ ਵੀ ਜਿੰਨੇ ਜਿਹੜੇ ਮੋਟਰ ਤੇ ਕਮੂਟਾ ਲੱਗ ਜੂਗਾ ਤਾਂ ਇੰਨੇ ਇੰਨੇ ਟੋਟਲੇ ਨੇ ਹੋ ਜਾਣਗੇ ਉਹ ਵੀ ਚੰਗੀ ਗੱਲ ਹੈ ਪਰ ਆਪਣੇ ਤੌਰ ਤੇ ਉਦਮ ਕਰਨਾ ਪੈਣਾ ਜੀ ਸਰਕਾਰਾਂ ਤੋਂ ਇਹਦੇ ਇਹਦੇ ਚ ਕਿਸੇ ਸਰਕਾਰ ਦਾ ਨਫਾ ਨੁਕਸਾਨ ਨਹੀਂ ਸਾਡੇ ਜਿਹੜੇ ਰਹਿਣ ਵਾਲਾ ਜਿਹੜੇ ਇੱਥੋਂ ਦੇ ਨਾਗਰਿਕ ਨੇ ਉਹਨਾਂ ਦਾ ਨਫਾ ਨੁਕਸਾਨ ਹੈ ਜੇ ਨਹੀਂ درخت ਲੱਗਣਗੇ ਇਹ ਚ ਆਪ ਅੱਜ ਰੀਅਲਾਈਜ਼ ਕਰ ਲਈਏ ਭਾਵੇਂ ਕਾਹਨੂੰ ਕਰ ਲਈਏ ਇਹ ਟੋੜਾ ਸਾਹਿਬ ਜੀ 100 ਸਾਲਾਂ ਜਨੁ ਸ਼ਤਾਬ ਜੀ ਨੂੰ ਪਹਿਲਾ ਸਮਾਗਮ ਸੀ ਸਾਡਾ ਵਾਤਾਵਰਣ ਸਭਾਲ ਲਹਿਰ ਇੱਕ ਲਹਿਰ ਹੈ ਪਹਿਲਾ ਪ੍ਰੋਗਰਾਮ ਹੈ ਜਿਹੜਾ ਟੋੜੀ ਵਿਕੇ ਕਰਿਆ ਗਿਆ ਮਹਾਂਪੁਰਖ ਆਏ ਨੇ ਬਾਬਾ ਬਲਜਿੰਦਰ ਸਾਹਿਬ ਵਾਲੇ ਮੁੱਖੀ ਸੰਪਰਦਾਏ ਆਏ ਨੇ ਅਸ਼ੀਰਵਾਦ ਦਿੱਤਾ ਹੈ ਬਾਬਾ ਮਰੀਕ ਸਿੰਘ ਜੀ ਨੇ ਕਾਰਸਪਰ ਹੋਰ ਬੇਅੰਤ ਮਹਾਂਪੁਰਖ ਆਏ ਨੇ ਇਹਨਾਂ ਦਾ ਅਸ਼ੀਰਵਾਦ ਲੈ ਕੇ ਅਰੰਭ ਹੋਈ ਹੈ ਲਹਿਰ ਅਸੀਂ ਪਿੰਡ-ਪਿੰਡ ਜਾਵਾਂਗੇ ਸ਼ਹਿਰਾਂ ਜਾਵਾਂਗੇ ਜ਼ਿਲ੍ਹਿਆਂ ਜਾਵਾਂਗੇ ਸੰਗਤ ਸਾਨੂੰ ਡੀਗਰੀ ਸੀ ਉਹ ਕਹਿੰਦੇ ਤੁਸੀਂ ਸ਼ੁਰੂ ਕਰ ਦਿਓ ਲਹਿਰ ਟੋੜਾ ਸਾਹਿਬ ਦੇ ਨਾਮ ਦੇ ਉੱਪਰ ਜਿਹੜਾ ਵੀ ਬੰਦਾ ਟੋੜਾ ਸਾਨੂੰ ਪਿਆਰ ਕਰਦਾ ਹੈ ਜਿਹੜਾ ਬੰਦਾ ਚੰਗੇ ਕਰਤਾਰ ਵਾਲੇ ਵਿਅਕਤੀ ਜਿਹੜਾ ਜਿਹਦਾ ਕਰਤਾਰ ਹੈ ਉਹ ਕਹਿੰਦੇ ਜੀ ਟੋੜਾ ਸਾਹਿਬ ਦੇ ਨਾਂ ਦੇ ਉੱਪਰ ਕੱਲ ਚਲਣੀ ਚਾਹੀਦੀ ਹੈ ਤੇ ਅੱਜ ਲਹਿਰ ਸ਼ੁਰੂ ਹੋਈ ਹੈ ਪਾਸ਼ਾ ਕਿਰਪਾ ਕਰੇ ਬਖਸ਼ਿਸ਼ ਕਰੇ ਮਹਾਂਪੁਰਖਾਂ ਸ਼ੀਵਰ ਮਿਲੇ ਇਹ ਹਰ ਪਿੰਡ ਪਿੰਡ ਜਾਵਾਂਗੇ ਅਸੀਂ ਅਰ ਅਸੀਂ ਇਹ ਵੀ ਅਪੀਲ ਕਰਦਾ ਸੰਗਤ ਨੂੰ ਵੀ ਘਟੋ ਘਟ ਹਰ ਵਿਅਕਤੀ ਇੱਕ ਦਰਾਖਤ ਆਪਣੇ ਘਰੇ ਜਾਂ ਖੇਤ ਚਲਾਵੇ ਉਹਨੂੰ ਪਾਲੇ ਵੀ ਕੱਲ ਲਾਉਣ ਦੀ ਨਹੀਂ ਸੰਭਾਲ ਕੇ ਵੱਡੇ ਕਰਨ ਦੀ ਵੀ ਹੈ ਸਾਡੀ ਕੋਸ਼ਿਸ਼ ਹੈ ਸ਼ਤਾਬਜੀ ਦੇ ਬੂਟਾ ਲੱਗੇ ਜਨਮ ਸ਼ਤਾਬ ਦੇ ਟੋੜਾ ਸਾਹਿਬ ਦੇ ਉਹ ਵੱਡਾ ਹੋ ਕੇ ਸਾਡੇ ਹੁਣ ਪੀੜ੍ਹੀਆਂ ਨੂੰ ਇੱਕ ਯਾਦਗਾਰ ਰਵੇ ਤੇ ਟੋੜਾ ਸਾਹਿਬ ਦੀ ਯਾਦ ਪਾਵੇ ਅਸੀਂ ਜਿਸ ਤਰ੍ਹਾਂ ਟੋੜਾ ਸਾਹਿਬ ਜੀਵਨਤੀ ਉਹ ਤੋਂ ਸੇਧ ਲੈ ਕੇ ਚੰਗੇ ਸਿੱਖ ਬਣੀਏ ਚੰਗੇ ਸੇਵਾਦਾਰ ਬਣੀਏ ਔਰ ਪੰਥ ਨੂੰ ਸਮਰਪਿਤ ਹੋਈਏ ਇਹ ਸਾਡੀ ਬੇਨਤੀ ਹੈ 30 ਸੈਕਿੰਡ ਤੋਂ ਸ਼ੁਰੂਆਤ ਕੀਤੀ ਜੀ ਅਸੀਂ ਗਿਣਤੀਆਂ 'ਚ ਨਹੀਂ ਪੈਣਾ ਅਸੀਂ ਤਾਂ ਕੁਆਲਿਟੀ ਦੇਣੀ ਹੈ ਜਿਹੜਾ ਲੱਗੂ ਨੂੰ ਪਾ ਲਾਂਗੇ ਮੈਨੂੰ ਹੁਸ਼ਿਆਰਪੁਰ ਤੋਂ ਹੀ ਫੋਨ ਆਏ ਸੀਗੇ ਦੁਆਬੇ 'ਚ ਵੀ ਆਏ ਸੀਗੇ ਵੀ ਅਸੀਂ ਆਉ ਜੀ ਅਸੀਂ ਤਿਆਰ ਹਾਂ ਟੋੜਾ ਸਾਹਿਬ ਦੇ ਨੋਤੇ ਅਸੀਂ ਸ਼ੁਰੂ ਕਰਨੀ ਹੈ ਸੰਗਰੂਰ ਤੋਂ ਆਏ ਨੇ ਬਠਿੰਡੇ ਤੋਂ ਆਏ ਨੇ ਕਹਿੰਦਾ ਬਾਬਾ ਸਮੂਚੀ ਦਿਨ ਦੁਨੀਆ ਦਾ ਜਿਹੜਾ ਸਿੱਖ ਵਸਦਾ ਟੋੜਾ ਸਾਨੂੰ ਪਿਆਰ ਕਰਦਾ ਉਹ ਕਹਿੰਦਾ ਜੀ ਉਹਨਾਂ ਦੀ ਸ਼ਤਾਬਦੀ ਮਨਾਉਣੀ ਹੈ ਤਾਂ ਵਧੀਆ ਪ੍ਰਭਾਵਲਾ ਵਾਤਾਵਰਨ ਨੂੰ ਸੰਭਾਲ ਕਰੀਏ ਜਿਹਦੀ ਜ਼ਰੂਰਤ ਹੈ ਸਮੇਂ ਦੀ ਨਾਲੇ ਪੁੱਨ ਨਾਲੇ ਫੜੀਆਂ ਨਾਲੇ ਟੋੜਾ ਸਾਹਿਬ ਨੂੰ ਯਾਦ ਕਰਾਂਗੇ ਨਾਲੇ ਵਾਤਾਵਰਣ 'ਚ ਆਪਣਾ ਯੋਗਦਾਨ ਪਾਵਾਂਗੇ ਆਪਣੀਆਂ ਉਹਨਾਂ ਜਿਹੜੇ ਪੀੜ੍ਹੀਆਂ ਨੇ ਉਹਨੂੰ ਚ ਜਾਮਣ ਔਲਾ ਤੇ ਅਮਰੂਦ ਨਾਲ ਅਸੀਂ ਨੇ ਸ਼ਾਨਦਾਰ ਬੁੱਟੀ ਵੀ ਲਾਏ ਨੇ ਪਪੂਲਰ ਵੀ ਆ ਹਰ ਤਰ੍ਹਾਂ ਦੇ ਬੂਟੇ ਲਾ ਰਹੇ ਆ ਤਾਂ ਕਿ ਇਕੱਲੇ ਅਸੀਂ ਫਰੂਟਾਂ ਤੱਕ ਨਾ ਸੀਮਤ ਰਹੀ ਜਿਹੜੀ ਜ਼ਿੰਦਗੀ ਲੋੜ ਪੈਂਦੀ ਹਰ ਬੂਟੇ ਦੀ ਫਲਦਾਰ ਵੀ ਤੇ ਸ਼ਾਨਦਾਰ ਵੀ ਉਹ ਸਾਰੇ ਅਸੀਂ ਬੂਟੇ ਲਾ ਰਹੇ ਆ ਤੇ ਜੰਗਨਾਥਪੁਰ ਆ ਧੰਨਵਾਦ ਹੈ ਸਾਨੂੰ ਬਹੁਤ ਸਹਿਯੋਗ ਕਰ ਰਹੇ ਨੇ ਇਹ ਤੇ ਹਰ ਪਿੰਡ ਜਾਵਾਂਗੇ ਹਰ ਸ਼ਹਿਰ ਜਾਵਾਂਗੇ ਗੁਰੂ ਕਿਰਪਾ ਕਰੇ ਸੀਸ ਬਖਸ਼ੇ ਸੰਗਤ ਇਹਨੂੰ ਬੜੀ ਚੜ੍ਹਦੀ ਕਲਾ ਲੈ ਕੇ ਜਾਵਾਂਗੇ ਲਹਿਰ ਨੂੰ ਇੱਕ ਲਹਿਰ ਹੈ ਨਾ ਕਿ ਇੱਕ ਸਮਾਗਮ ਹੈ ਅੱਜ ਬਹੁਤ ਖੁਸ਼ੀ ਹੈ ਬਹੁਤ ਖੁਸ਼ੀ ਦਾ ਦਿਹਾੜਾ ਹੈ ਪੰਥਰਤ ਜਿੱਦਾਂ ਗੁਰਚੰਦ ਸਿੰਘ ਟੋੜਾ ਸਾਹਿਬ ਜਿਨ੍ਹਾਂ ਦਾ ਨਾਮ ਸਾਜੀ ਦੁਨੀਆ ਦੇ ਵਿੱਚ ਬਹੁਤ ਮਾਨ ਸਨਮਾਨ ਤੇ ਇਮਾਨਦਾਰੀ ਪੱਖੋਂ ਮੰਨਿਆ ਜਾਂਦਾ ਸੀ ਹਰ ਬੰਦਾ ਉਹਨਾਂ ਨਾਲ ਗੱਲ ਕਰਨ ਦੀ ਝਿਜਕ ਕਰਦਾ ਸੀ ਕਿਉਂਕਿ ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦਾ ਬੋਲਣ ਦਾ ਤਰੀਕਾ ਉਹਨਾਂ ਦਾ ਰਹਿਣ ਦਾ ਤਰੀਕਾ ਬਹੁਤ ਹੀ ਵਧੀਆ ਸੀ ਅੱਜ ਉਹਨਾਂ ਦੇ 100 ਸਾਲਾ ਆਪਾਂ ਜਨਮ ਦਿਨ ਮਨਾ ਰਹੇ ਤੇ ਉਹਦੇ ਸੰਬੰਧ ਦੇ ਵਿੱਚ ਸਾਸਤਵਿੰਦਰ ਸਿੰਘ ਕੜਾ ਸਾਹਿਬ ਨੇ ਸਾਰੇ ਪਿੰਡ ਨੂੰ ਨਾਲ ਲੈ ਕੇ ਕਲੱਬ ਨੂੰ ਨਾਲ ਲੈ ਕੇ ਸੰਤਾਂ ਮਹਾਪੁਰਸ਼ਾਂ ਨੂੰ ਨਾਲ ਲੈ ਕੇ ਅੱਜ ਬਾਤਾ ਬਨਪਤੀ 플ਾਂਟੇਸ਼ਨ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ ਸਭ ਨੂੰ ਵਧਾਈ ਦਿੰਦਾ ਇਸ ਗੱਲ ਦੀ ਔਰ ਉਸ ਸ਼ੁਰੂ ਵੀ ਤਰਬਣੀ ਤੋਂ ਸ਼ੁਰੂ ਕੀਤਾ ਜਦੋਂ ਕਦੇ ਵੀ ਅੱਗੇ ਕੋਈ ਪਿੰਡ ਵਸਦਾ ਸੀਗਾ ਉਹ ਤਰਬਣੀ ਤੋਂ ਸ਼ੁਰੂ ਕਰਦੇ ਸੀ ਸੋ ਅੱਜ ਵੀ ਤਰਬਣੀ ਤੋਂ ਸ਼ੁਰੂ ਕੀਤਾ ਹੈ ਇਸ ਗੱਲ ਦੀ ਜਿੰਨੀ ਵਧਾਈ ਲਈ ਉਹਨੀ ਥੋੜੀ ਆ